ਠੀਕ ਹੈ, ਜਿੱਥੇ ਜਾ ਕੇ ਇਹ ਨਹੀਂ ਪਾਉਣਾ ਹੈ। ਠੀਕ ਹੈ ਜੀ, ਕੱਲ ਨੂੰ ਇਹ ਬਿਲਗੇ ਦੇ ਬਾਹਰ ਬਣ ਕੇ ਕੱਲ ਨੂੰ ਬਿਲਗੇ ਤੋੜ ਦੇਣਗੇ। ਠੀਕ ਹੈ, ਸਾਡੇ ਪਿੰਡ ਦਾ ਕੀ ਪਲੱਸ ਪੁਆਇੰਟ ਹੈ ਜੇ ਲਾ ਲਈ ਇੱਕ ਮਿੰਟ ਲਈ? ਪਿੰਡ ਸਾਡੇ ਪੱਟ ਹੋ ਜਾਣੇ, ਰੋਗੀ ਅਸੀਂ ਦੋ ਪਿੰਡ ਕਰਜ਼ੇ ਤੇ ਅੱਗੇ ਡੁੱਬੇ ਪਏ ਆ। ਜਦੋਂ ਹੜ੍ਹ ਟੁੱਟਦਾ ਕਦੀ ਕਿਹੜੀ ਸਹੂਲਤ ਮਿਲੀ ਹੈ ਮੌਸਮ ਨੂੰ? ਆਪ ਆਪਾਂ ਬੰਨ੍ਹਦੇ ਰਹੇ ਹਾਂ ਹੜ੍ਹ। ਜਿੰਨੀ ਉਹ ਪਵਿੱਤਰ ਧਰਤੀ ਹੈ ਗੁਰੂਆਂ ਪੀਰਾਂ ਦੀ, ਅਸੀਂ ਤਾਂ ਅੱਗੇ ਬਹੁਤ ਜ਼ਿਆਦਾ ਪਿੱਛੇ ਆ, ਬੈਕ ਫੁੱਟ ਤੇ ਜ਼ੋਰ ਲਾ ਰਹੇ ਕਿ ਪਿੰਡ ਨੂੰ ਅੱਪ ਕਰੀਏ, ਅੱਪ ਕਰੀਏ। ਇਹ ਸੜਕਾਂ ਪੱਟ ਹੋ ਜਿਹੜੀਆਂ ਮੁੜ ਕੇ ਕਿਸੇ ਨੇ ਨਹੀਂ ਬਣਾਉਣੀਆਂ। ਠੀਕ ਆ, ਕੋਈ ਆਪਾਂ ਹੁੱਲੜਬਾਜ਼ੀ ਨਹੀਂ ਕਰਨੀ, ਰੱਬ ਦਾ ਨਾਮ ਲੈਣਾ ਆ, ਕਿਤੇ ਨਹੀਂ ਕੁਛ ਵੀ ਨਹੀਂ ਹੋਣ ਲੱਗਾ। ਜੇ ਲੈ ਵੀ ਜਾਣਗੇ, ਕਿੱਥੇ ਲੈ ਜਾਣਗੇ? ਕਿਤੇ ਨਾ ਕਿਤੇ ਤਾਂ ਰੱਖਣਗੇ ਹੀ। ਗੋਲੀ ਤਾਂ ਨਹੀਂ ਮਾਰਨ ਲੱਗੇ, ਜੇ ਮਰਨਾ ਵੀ ਪੈ ਗਿਆ ਪਹਿਲਾਂ ਮੈਂ ਮਰੂ। ਠੀਕ ਨਹੀਂ? ਉੱਦਾਂ ਵੀ ਜਿਹੜਾ ਸੱਪ ਲੜ ਕੇ ਹਾਰਟ ਅਟੈਕ ਨਾਲ ਮੋਟਰ ਚਲਾਉਣ ਲੱਗੇ ਕਦੋਂ ਭਗੂਆ ਜੁੜ ਜਾਣਾ ਪਤਾ ਕਿਸੇ ਨੂੰ? ਘੜੀ ਦਾ ਨਹੀਂ ਪਤਾ। ਜੇ ਮਰਾਂਗੇ ਕੋਈ ਕਹਿਣ ਵਾਲਾ ਤਾਂ ਬਣੂਗਾ, ਪੋਤਿਆਂ ਪੋਤੇ ਕਿ ਵੀ ਹਾਂ ਵੀ ਸਾਡਾ ਕੁਝ ਹੋ ਗਿਆ। ਠੀਕ ਨਹੀਂ? ਡਰਨ ਦੀ ਕਿਸੇ ਨੂੰ ਕੋਈ ਲੋੜ ਨਹੀਂ।